ਪੈ ਰਹੇ ਨੇ ਘਰ ਦੇ ਵਿੱਚ ਸਿਰਫ 65,000 ਰੁਪਏ ਪਿੱਛੇ ਯਾਰ ਦੋ ਜਾਨਾਂ ਚਲੀਆਂ ਗਈਆਂ। ਆਹ ਦੇਖ ਲਓ ਤੁਸੀਂ, ਇਹੋ ਜਿਹਾ ਘਰ ਆ।
ਅਸੀਂ ਨਾ ਚੋਰ ਤੇ ਨਾ ਚੋਰ ਦੇ ਭਾਈ ਤੇ। ਸੁੱਤੇ ਪਿਆਂ ਤੋਂ ਪੈਸੇ ਲੁਧਿਆਣੇ ਨਿਕਲ ਗਏ। ਨਾ ਕਦੇ 65,000 ਇਕੱਠਾ ਅਸੀਂ ਨੇ ਦੇਖਿਆ ਸੀ, ਨਾ ਸਾਡੀ ਜ਼ਿੰਦਗੀ 'ਚ ਆਇਆ। ਅਸੀਂ ਤਾਂ ਉਹੀ ਤੇ 7-8 ਹਜ਼ਾਰ ਤਨਖਾਹ ਲੈਣ ਵਾਲੇ ਬਾਈ, ਉਸੇ ਤੇ ਗੁਜ਼ਾਰਾ ਕਰਦੇ ਤੇ।
ਕਿਹੜਾ ਸੀਆਈ ਦੇ ਵਿੱਚ ਪੁਲਿਸ ਟੌਰਚਰ ਕਰਦੀ ਹੈ ਨਾ, ਉਹ ਉਹਨਾਂ ਨੇ ਆ ਕੇ ਮੁੰਡਿਆਂ ਨੂੰ ਚੱਕ ਕੇ ਇੱਕ ਦੁਕਾਨ ਦੇ ਉੱਪਰ ਟੌਰਚਰ ਕਰਿਆ ਲਿਆ ਕੇ ਦੁਕਾਨ ਦੇ ਵਿੱਚ। ਸੀਸੀਟੀਵੀ ਕੈਮਰੇ ਲੱਗੇ ਹੋਏ ਸੀ, ਪਤਾ ਲੱਗਿਆ ਕਿ ਮੁੰਡੇ ਮਰ ਗਏ, ਉਹ ਪੱਟ ਕੇ ਲੈ ਗਏ ਉਹ।
ਬਹੁਤ ਤਰਲੇ ਪਾਏ ਨੇ ਇਹਨਾਂ ਨੇ ਵੀ ਅਸੀਂ ਤੇਰੇ ਪੈਸੇ ਵੀ ਮੋੜ ਦਾਂਗੇ, ਤੇਰੀ ਗੱਡੀ ਵੀ ਨਹੀਂ ਖਲੋਣ ਦਿੰਦੇ, ਗੱਡੀ ਵੀ ਚਲਾਵਾਂਗੇ ਤੇਰੀ, ਪੈਸੇ ਵੀ ਮੋੜਾਂਗੇ, ਪਰ ਅਸੀਂ ਚੋਰੀ ਨਹੀਂ ਕੀਤੀ, ਤੂੰ ਸਾਨੂੰ ਛੱਡ ਦੇ। ਪਰ ਉਹਨੇ ਛੱਡਿਆ ਨਹੀਂ। ਉਹ ਬੈਟ ਆ ਜਿਹੜੀ ਬੇਸਬਾਲ ਹੁੰਦੀ ਹੈ, ਉਹ ਘੋਟਣਾ ਜਿਹਾ ਹੁੰਦਾ ਹੈ, ਉਹਨਾਂ ਨਾਲ ਕੁੱਟ-ਕੁੱਟ ਕੇ ਉਂਗਲਾਂ ਤੋੜੀਆਂ, ਗੂਠੇ ਤੋੜੀ, ਹੱਥ ਤੋੜਿਆ ਪਿਆ ਉਹਦਾ ਮੁੰਡੇ ਦਾ ਵਿਚਾਰੇ ਦਾ।
ਇੱਧਰ ਕਰਿਓ ਮਾੜਾ, ਬੀਬੀਆਂ ਦੇ ਕਿਵੇਂ ਰੋ ਰਹੀਆਂ ਨੇ, ਸ਼ਾਇਦ ਕੋਈ ਖੂਨ ਦਾ ਰਿਸ਼ਤਾ ਵੀ ਨਾ ਹੋਵੇ ਕਿਸੇ ਦਾ, ਫੇਰ ਵੀ ਇਹ।
ਪੁੱਤ ਐਡਾ ਨਰਮ ਤੇ ਗੇਜੇ ਔਰ ਤਾਂ ਐਡਾ ਨਰਮ ਤੇ ਪੁੱਤ ਆਪੇ ਕਮਾਉਂਦਾ ਤੇ ਆਪੇ ਖਾਂਦਾ ਤੇ ਨਿਆਣਾ ਜਵਾਕ ਆ ਉਹਦਾ।
ਇਹਨਾਂ ਨੇ ਆ ਕੇ ਰਾਹ ਦੇ ਵਿੱਚ ਰੋਟੀ ਰੂਟੀ ਖਾਧੀ। ਇਹਨਾਂ ਨੇ ਲੁਧਿਆਣੇ ਟਰਾਂਸਪੋਰਟ ਦੇ ਵਿੱਚ ਗੱਡੀ ਲਾ ਲਈ। ਉੱਥੋਂ ਜੀ ਇਹ ਸਵੇਰੇ ਜਦੋਂ ਉੱਠੇ, ਇਹਨਾਂ ਦਾ 65,000 ਰੁਪਏ ਚੋਰੀ ਹੋ ਗਿਆ। ਇਹਨਾਂ ਦਾ ਆਣ ਸਾਰ ਜੀ ਦੋਏ ਜਾਣਿਆਂ ਦਾ ਮਤਲਬ ਬਹੁਤ ਜ਼ਿਆਦਾ ਕੁੱਟਮਾਰ ਕਰੀ ਆ।
ਕੁੱਟੇ ਵੀ ਨੇ?
ਬਹੁਤ ਜ਼ਿਆਦਾ ਕੁੱਟੇ ਨੇ ਜੀ।
ਮੇਰਾ ਤਾਂ ਸਾਰਾ ਕੁਝ ਉਜਾੜਤਾ ਜੀ। ਮੈਂ ਤਾਂ ਇੱਕ ਇਕੱਲਾ ਬਾਪ ਦੀ ਪੱਲੇ ਉਹ ਵੀ ਨਹੀਂ ਰਿਹਾ ਜੀ। ਮਾਂ ਮੇਰੀ ਨਹੀਂ ਹੈਗੀ, ਭੈਣ ਮੇਰੀ ਨਹੀਂ ਹੈਗੀ ਜੀ। ਮੇਰੇ ਡੈਡੀ ਨੇ ਗੱਲਬਾਤ ਕਰੀ ਮੇਰੇ ਨਾਲ ਜੀ, ਕਹਿੰਦਾ ਵੀ ਸਾਨੂੰ ਐ ਕੁੱਟਿਆ, ਕਹਿੰਦਾ ਪੈਸੇ ਦੇਣੇ ਨੇ, ਸਾਨੂੰ ਬਚਾਤਾ ਸਾਡੇ ਚਾਚੇ ਤਾਏ ਨੇ, ਕੋਈ ਨਹੀਂ ਦੇਵਾਂਗੇ। ਉਹ ਫਿਰ ਧਮਕੀਆਂ ਅਗਲੇ ਦਿਨ, ਪਹਿਲਾ ਦਿਨ ਤਾਂ ਹੀ ਲੰਘ ਗਿਆ ਜੀ, ਕੁਝ ਖਾਧਾ ਪੀਤਾ ਨਹੀਂ ਇਹਨਾਂ ਨੇ, ਪਾਣੀ ਪੂਣੀ ਪੀਤਾ।
ਇਹ ਕਿਹੜਾ ਹਰਿਆਊ ਆ, ਛੋਟੀ ਹਰਿਆਊ ਦਾ ਜੀ, ਉੱਥੋਂ ਦਾ ਲਖਵਿੰਦਰ ਸਿੰਘ ਆ, ਉਹ ਪੁਲਿਸ ਮੁਲਾਜ਼ਮ ਆ। ਉਹਨੇ ਜ਼ਿਆਦਾ ਆਪਣਾ ਇੱਕ ਉਹਦਾ ਭਤੀਜਾ ਸੀ ਨਾਲ।
ਕਿੱਥੇ ਡਿਊਟੀ ਕਰਦਾ ਬਾਈ ਇਹ?
ਤੇ ਉਹਦੀ ਮੋਹਾਲੀ ਡਿਊਟੀ ਆ ਜੀ।
ਇਹਨਾਂ ਵੱਲ ਧਿਆਨ ਦਿਓ, ਨੱਥ ਪਾਓ। ਦੋ ਜਾਨਾਂ ਚਲੀਆਂ ਗਈਆਂ ਸਿਰਫ ਵਰਦੀ ਵਾਲਿਆਂ ਦੀ ਗਲਤੀ ਕਰਕੇ।
ਸਿਰਫ ਪੁਲਿਸ ਵਾਲੇ ਦੇ, ਉਹ ਕਹਿੰਦਾ ਸੀ ਮੈਂ ਗੋਲੀਆਂ ਪਾ ਕੇ ਪਰਚਾ ਪਾ ਦੂੰਗਾ। ਅਸੀਂ ਕਿਹਾ ਬਾਈ ਸਾਡੇ ਤੇ ਗਰੀਬ ਆਦਮੀ ਆ, ਪਰਚਾ ਨਾ ਪਾ।
ਪਰਚਾ ਫਰਜ਼ ਕਰੋ ਕੋਈ ਗੋਲੀਆਂ ਦਾ ਜਾਂ ਕੋਈ ਹੋਰ ਪਰਚਾ ਪਾਉਣ ਦੇ, ਨਾਲੇ ਤਾਂ ਬਦਨਾਮੀ ਹੋਣੀ ਸੀ, ਨਾਲੇ ਪਤਾ ਨਹੀਂ ਕਿੰਨਾ ਕੁ ਟਾਈਮ ਸੜਦੇ ਰਹਿੰਦੇ। ਸੁਣਦਾ ਕੌਣ ਆ? ਕੋਈ ਨਹੀਂ ਸੁਣਦਾ ਹੈਗਾ। ਗਰੀਬਾਂ ਕੋਲ ਤਾਂ ਵਕੀਲ ਕਰਨ ਨੂੰ ਪੈਸੇ ਨਹੀਂ ਹੈਗੇ, ਜੇਲ੍ਹਾਂ ਭਰੀਆਂ ਪਈਆਂ ਨੇ। 40% ਮਾਮਲੇ ਨੇ ਜਿਹੜੇ ਝੂਠੇ ਨੇ, ਜੇਲ੍ਹਾਂ 'ਚ ਤਾਂ ਜਾ ਕੇ ਦੇਖੋ।
ਪਹਿਲਾਂ ਇੱਕ ਡਰਾਈਵਰ ਤੇ ਪਰਚਾ ਪਵਾ ਕੇ, ਗੋਲੀਆਂ ਪਵਾ ਕੇ 3 ਸਾਲ ਮਗਰੋਂ ਜ਼ਮਾਨਤ ਹੋਈ ਹੈ ਉਹਦੀ, 3 ਸਾਲ ਹੋ ਗਏ ਅੰਦਰ ਰਹਿੰਦੇ ਨੂੰ।
ਇੱਕ ਪਰਿਵਾਰ ਵਾਂਗੂ ਰਹਿ ਰਹੇ ਆ, ਐਵੇਂ ਦੀ ਕੋਈ ਗੱਲ ਕਦੇ ਵੀ ਨਹੀਂ ਹੋਈ ਤੀ। ਇੱਜ਼ਤ ਦਾ ਵੀ ਸਾਂਝੀ ਤੀ, ਚੋਰੀ ਵਾਲੀ ਤਾਂ ਕੋਈ ਗੱਲੇ ਨਹੀਂ ਤੀ।
ਆ ਦੋਏ ਫੋਨ ਮੈਂ ਜਿਹਦੇ ਕੋਲ ਵੀ ਜਾਣਗੇ, ਉਹਨੂੰ ਮੈਂ ਹੱਥ ਬੰਨ੍ਹ ਕੇ ਕਹਿਣਾ, ਭਾਈ ਬਣ ਕੇ ਤੂੰ ਆਪਦੀ ਇਮਾਨਦਾਰੀ ਨਿਭਾਈਂ, ਪਰ ਭਾਈ ਬਣ ਕੇ ਸਾਡੀ ਦੋਵਾਂ ਦੀ ਹੱਥ ਬੰਨ੍ਹ ਦੇ, ਮੇਰੇ ਹੱਥ 'ਚ ਤਾਂ ਫੋਨ ਹੈਗਾ, ਠੀਕ ਹੈ।
ਗੱਡੀ ਦਾ ਵੀ ਪਰਚਾ ਪਵਾਂਗੇ, ਗੋਲੀਆਂ ਦਾ, ਚਿੱਟੇ ਦਾ ਪਰਚਾ ਪਾ ਕੇ ਤੁਹਾਨੂੰ 10-10 ਸਾਲ ਜੇਲ੍ਹ 'ਚ ਭੇਜਾਂਗੇ।
ਇਹ ਆ ਜਦੋਂ ਅਸੀਂ ਦਵਿੰਦਰ ਸਿੰਘ ਨੂੰ ਤੇ ਹਰਪ੍ਰੀਤ ਸਿੰਘ ਨੂੰ ਉਰੋਂ ਗੱਡੀ ਦੇ ਵਿੱਚ ਹਸਪੀਟਲ ਦੇ ਵਿੱਚ ਲੈ ਕੇ ਗਏ ਆ, ਉਹਦੀ ਇੱਕੋ ਮੰਗ ਤੀ ਵੀ ਮੇਰੀ ਵੀਡੀਓ ਵੱਧ ਤੋਂ ਵੱਧ ਵਾਇਰਲ ਕਰੋ ਤੇ ਸਾਨੂੰ ਇਨਸਾਫ ਚਾਹੀਦਾ ਵੀ ਅਸੀਂ ਤਾਂ ਆਪਦੀ ਜਾਨ ਗਵਾ ਰਹੇ ਹਾਂ, ਵੀ ਹੋਰ ਨਾ ਕਿਸੇ ਨਾਲ ਉਹ ਐਵੇਂ ਕਰ ਸਕੇ।
ਪੁੱਤ ਕਦੇ ਕਿਸੇ ਦੀ ਸੂਈ ਨਹੀਂ ਹਲਿਆਈ ਤੀ ਇਹਨੇ, ਜਿਹੜਾ ਐਡਾ ਜ਼ੁਲਮ ਕਰਤਾ ਸਾਡੇ ਨਾਲ ਪੁਲਿਸ ਵਾਲੇ ਨੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਮੁਖ ਸੰਧੂ, ਤੁਸੀਂ ਦੇਖ ਰਹੇ ਹੋ ਜੀ ਜੱਟ ਬਾਬੇ ਟੈਲੀਵਿਜ਼ਨ। ਇੱਕ ਵੀਡੀਓ ਪਿਛਲੇ ਕੁਝ ਘੰਟਿਆਂ ਤੋਂ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ। ਦੋ ਮੁੰਡੇ ਨੇ ਜਿਸ ਦੇ ਵਿੱਚ 65,000 ਰੁਪਏ ਦਾ ਰੌਲਾ, ਸਿਰਫ 65,000 ਰੁਪਏ ਪਿੱਛੇ ਦੋ ਜਾਨਾਂ ਚਲੀਆਂ ਗਈਆਂ।
ਮੈਂ ਖੜਿਆ ਪਿੰਡ ਨਿਆਲ ਦੇ ਵਿੱਚ। ਵੀਡੀਓ ਤਾਂ ਵਾਇਰਲ ਹੋ ਰਹੀ ਆ, ਪਰ ਪਿੰਡ ਦਾ ਨਹੀਂ ਪਤਾ ਲੱਗ ਰਿਹਾ ਸੀ ਕਿ ਪਿੰਡ ਕਿਹੜਾ। ਪਿੰਡ ਹੈਗਾ ਨਿਆਲ, ਪਾਤੜਾਂ ਦੇ ਬਿਲਕੁਲ ਨਾਲ ਆ। ਜ਼ਿਲ੍ਹਾ ਮੇਰੇ ਖਿਆਲ ਚ ਪਟਿਆਲਾ ਪੈਂਦਾ ਬਾਈ, ਹੈ ਨਾ? ਤੇ ਉੱਥੇ ਹੀ ਖੜਿਆ, ਬਾਈਆਂ ਨਾਲ ਗੱਲਬਾਤ ਕਰ ਦਾਂਗੇ ਪੂਰਾ ਮੈਟਰ ਹੈ ਕੀ ਸੀ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਵੀਰੇ, ਜਿਹੜਾ ਇਹ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਹੜੀ ਇਹ ਦੋ ਮੁੰਡੇ ਆਪਣੇ ਪਿੰਡ ਦੇ ਨੇ?
ਹਾਂਜੀ, ਪਿੰਡ ਨਿਆਲ ਦੇ ਨੇ।
ਨਾਮ ਦੱਸੋ ਪਹਿਲਾਂ ਕੀ ਨੇ?
ਇੱਕ ਦਾ ਨਾਮ ਦਵਿੰਦਰ ਸਿੰਘ ਆ ਜੀ, ਇੱਕ ਦਾ ਨਾਮ ਹਰਪ੍ਰੀਤ ਸਿੰਘ ਆ।
ਜਿਵੇਂ ਬਾਈ ਵੀਡੀਓ ਦੇ ਵਿੱਚ ਬਾਈ ਕਹਿ ਰਹੇ ਨੇ ਕਿ ਸਾਨੂੰ ਇੰਨਾ ਕੁ ਪਰੇਸ਼ਾਨ ਕਰਤਾ ਕਿ ਸਿਰਫ 65,000 ਰੁਪਏ ਵਿੱਚ ਅਸੀਂ ਆਪਣੀਆਂ ਜਾਨਾਂ ਦੇ ਰਹੇ ਹਾਂ, ਹੈ ਨਾ? ਇਹ ਕਿ ਜਿਵੇਂ ਉਹਨਾਂ ਨੇ ਸਮਝਾਇਆ ਵੀਡੀਓ ਦੇ ਵਿੱਚ, ਇਸੇ ਤਰ੍ਹਾਂ ਸੀ ਕਿ 65,000 ਦਾ ਰੌਲਾ?
ਹਾਂਜੀ, ਉਹ ਕਹਿਣਾ ਜਦੋਂ 15 ਦਿਨ ਪਹਿਲਾਂ ਉਹ ਟਰੱਕ ਲੈ ਕੇ ਆਪਣਾ ਇੱਧਰ ਗੁਜਰਾਤ ਗਏ ਸੀ। ਉੱਥੋਂ ਆ ਪਿਆਜ਼ ਭਰ ਕੇ ਇਹ ਖਾਲੀ ਕਰਕੇ ਆਏ ਨੇ ਫਗਵਾੜੇ, ਆਪਣਾ ਫਗਵਾੜੇ ਦੇ ਕੋਲ। ਉੱਥੋਂ ਜੀ 20,000 ਰੁਪਇਆ ਤਾਂ ਇਹਨਾਂ ਨੂੰ ਗੂਗਲ ਪੇ ਕਰਤਾ, 65,000 ਰੁਪਇਆ ਇਹਨਾਂ ਨੂੰ ਕੈਸ਼ ਦੇਤਾ। ਇਹਨਾਂ ਨੇ ਆ ਕੇ ਰਾਹ ਦੇ ਵਿੱਚ ਰੋਟੀ ਰੂਟੀ ਖਾਧੀ, ਇਹਨਾਂ ਨੇ ਲੁਧਿਆਣੇ ਟਰਾਂਸਪੋਰਟ ਦੇ ਵਿੱਚ ਗੱਡੀ ਲਾ ਲਈ। ਉੱਥੋਂ ਜੀ ਇਹ ਸਵੇਰੇ ਜਦੋਂ ਉੱਠੇ, ਇਹਨਾਂ ਦਾ 65,000 ਰੁਪਇਆ ਚੋਰੀ ਹੋ ਗਿਆ। ਇਹਨਾਂ ਨੇ ਮਾਲਕ ਨੂੰ ਫੋਨ ਕਰਿਆ ਵੀ ਸਾਡਾ 65,000 ਰੁਪਇਆ ਚੋਰੀ ਹੋ ਗਿਆ। ਮਾਲਕ ਨੇ ਇਹਨਾਂ ਨੂੰ ਕਿਹਾ ਵੀ ਤੁਸੀਂ ਗੱਡੀ ਖਾਲੀ ਲੈ ਕੇ ਉਰੇ ਪਾਤੜਾਂ ਆ ਜਾਓ। ਇਹਨਾਂ ਦਾ ਆਣ ਸਾਰ ਜੀ ਦੋਏ ਜਾਣਿਆਂ ਦਾ ਮਤਲਬ ਬਹੁਤ ਜ਼ਿਆਦਾ ਕੁੱਟਮਾਰ ਕਰੀ ਆ।
ਕੁੱਟੇ ਵੀ ਨੇ?
ਬਹੁਤ ਜ਼ਿਆਦਾ ਕੁੱਟੇ ਨੇ ਜੀ। ਉਹ ਤੋਂ ਬਾਅਦ ਇਹ ਘਰੇ ਆ ਕੇ ਇਹਨਾਂ ਨੇ ਕਹਿਣਾ ਦੋਏ ਜਾਣਿਆਂ ਨੇ ਆਪਣਾ ਪਰੇਸ਼ਾਨ ਹੋਏ, ਇਹਨੂੰ ਡਰਾਇਆ ਧਮਕਾਇਆ ਵੀ ਤੁਹਾਡੇ ਤੇ ਪਰਚਾ ਪਾ ਦਾਂਗੇ ਗੋਲੀਆਂ ਦਾ, ਤੁਹਾਨੂੰ ਮਤਲਬ ਐਂ ਕਰ ਦਾਂਗੇ, ਬਹੁਤ ਜ਼ਿਆਦਾ ਮਤਲਬ ਡਰਾਇਆ।
ਇਹ ਉਹ ਕਹਿ ਰਹੇ ਨੇ ਵੀ ਪੁਲਿਸ ਵਾਲਿਆਂ ਨੇ ਕਿਹਾ ਸਾਨੂੰ ਵੀ।
ਉਹ ਜਿਹੜਾ ਜਿਹਦਾ ਟਰੱਕ ਮਾਲਕ ਆ, ਉਹ ਮੁਲਾਜ਼ਮ ਆ ਜੀ, ਉਹ ਪੁਲਿਸ ਦੇ ਵਿੱਚ ਆ।
ਉਹ ਵੀ ਪੁਲਿਸ ਚ ਆ।
ਉਹਦਾ ਨਾਮ ਲਖਵਿੰਦਰ ਸਿੰਘ ਆ ਜੀ। ਹਾਂਜੀ, ਤੇ ਉਹ ਤੋਂ ਬਾਅਦ ਚ ਇਹਨਾਂ ਨੇ ਘਰੇ ਕਹਿਣਾ ਕੱਲ 10 ਗੋਲੀਆਂ ਖਾ ਕੇ ਦੋਵਾਂ ਨੇ ਆਪਣੀ ਜਾਨ ਗਵਾਤੀ ਜੀ।
ਇਹ ਉਰੇ ਘਰ ਦੇ ਵਿੱਚ ਹੀ ਖਾਧੀਆਂ?
ਹਾਂਜੀ, ਘਰ ਦੇ ਵਿੱਚ ਹੀ।
ਕੋਈ ਹੈ ਨਹੀਂ ਸੀ ਬਈ ਉਸ ਮੌਕੇ ਲਵੇ ਲਾਉਣੇ, ਜਾਂ ਕਦੋਂ ਲਾਈਵ ਹੋਏ ਆਪਦੇ ਫੇਸਬੁੱਕ ਦੇ ਉੱਪਰ ਜਾਂ ਵੀਡੀਓ?
ਨਹੀਂ, ਉਹ ਲਾਈਵ ਨਹੀਂ ਹੋਏ, ਉਹ ਪਹਿਲਾਂ ਵੀਡੀਓ ਬਣਾਈ ਆ ਜੀ ਉਹਨਾਂ ਨੇ। ਵੀਡੀਓ ਬਣਾ ਕੇ ਉਦੋਂ ਬਾਅਦ ਚ ਸਾਡਾ ਘਰ ਸਾਹਮਣੇ ਆ ਜੀ ਬਿਲਕੁਲ। ਉਦੋਂ ਬਾਅਦ ਚ ਉਹਨਾਂ ਨੇ ਰੌਲਾ ਪਾਇਆ ਵੀ ਅਸੀਂ ਆਪਣਾ ਖਾ ਲਈ। ਜਦੋਂ ਅਸੀਂ ਕਿਹੜਾ ਚੁੱਕ ਕੇ ਲੈ ਕੇ ਗਏ, ਪਹਿਲਾਂ ਅਸੀਂ ਉਹਨਾਂ ਨੂੰ ਆਪਣਾ ਸਿੱਧੂ ਵਾਲੀ ਆਪਣੇ ਹਸਪੀਟਲ 'ਚ ਲੈ ਗਏ, ਉਹਨਾਂ ਨੇ ਜਵਾਬ ਦੇ ਦਿੱਤਾ। ਫਿਰ ਅਸੀਂ ਸਰਕਾਰੀ ਹਸਪੀਟਲ ਦੇ ਵਿੱਚ ਲੈ ਗਏ। ਉਹਨਾਂ ਨੇ ਆਪਣਾ ਇੱਕ ਦੋ ਬੋਤਲ ਲਾਈ ਜੀ ਉਹਨਾਂ ਦੇ, ਫਿਰ ਉਹਨਾਂ ਨੇ ਪਟਿਆਲੇ ਰੈਫਰ ਕਰਤੇ। ਉਹ ਰਾਹ ਦੇ ਵਿੱਚ ਜਾਂਦੇ ਜਾਂਦੇ ਦੋਏ ਪੂਰੇ ਹੋ ਗਏ ਜੀ।
ਬਈ ਬੱਚੇ ਕਿੰਨੇ ਸੀ ਇਹਨਾਂ ਦੇ?
ਉਹਨਾਂ ਦੇ ਜੀ ਆਪਣਾ ਜਿਹੜਾ ਦਵਿੰਦਰ ਸਿੰਘ ਆ, ਉਹਦੇ ਇੱਕ ਬੇਟਾ ਜੀ, ਜਿਹੜਾ ਆਪਣਾ ਹਰਪ੍ਰੀਤ ਸਿੰਘ ਆ, ਉਹਦੇ ਇੱਕ ਮੁੰਡਾ ਇੱਕ ਬੇਟੀ ਆ, ਬੇਟੀ ਦਾ ਵਿਆਹ ਹੋਇਆ ਹੋਇਆ। ਮਤਲਬ ਦੋਏ ਜਾਣੇ ਆਪਦੇ ਘਰ ਦਾ ਗੁਜ਼ਾਰਾ ਉਹੀ ਸੀ ਕਮਾਣ ਖਾਣ ਵਾਲੇ ਜੀ। ਬਹੁਤ ਜ਼ਿਆਦਾ ਮੰਦਭਾਗੀ ਘਟਨਾ, ਸਾਡੇ ਸਾਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਆ ਜੀ। ਹਜੇ ਹੁਣ ਉਹਨਾਂ ਦੀਆਂ ਪਟਿਆਲੇ ਮਤਲਬ ਮੁਰਦਘਾਟ ਦੇ ਵਿੱਚ ਪਈਆਂ ਨੇ। ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ, ਅਸੀਂ ਸੰਸਕਾਰ ਨਹੀਂ ਕਰਦੇ ਜੀ। ਅਸੀਂ ਧਰਨਾ ਵੀ ਲਾਵਾਂਗੇ, ਜਿੱਥੇ ਤੱਕ ਹੋਇਆ ਅਸੀਂ ਸਾਰਾ ਕੁਝ ਕਰਾਂਗੇ, ਪਰ ਸਾਨੂੰ ਇਨਸਾਫ ਚਾਹੀਦਾ, ਸਾਨੂੰ ਇਨਸਾਫ ਦੀ ਮੰਗ ਆ ਜੀ।
ਬਾਈ, ਜਿਵੇਂ ਤੂੰ ਸਾਰਾ ਪਿੰਡ ਤੁਸੀਂ ਇੱਕ ਪਾਸੇ ਹੋ, ਹੈ ਨਾ, ਵੀ ਮਦਦ ਕਰਨੀ ਵੀ ਚਾਹੀਦੀ ਆ। 65,000 ਯਾਰ ਗੱਲ ਵੀ ਕੁਛ ਨਹੀਂ ਹੁੰਦੀ, ਦੋ ਜ਼ਿੰਦਗੀਆਂ ਚਲੀਆਂ ਗਈਆਂ 65,000 ਰੁਪਏ ਪਿੱਛੇ। ਬਾਈ ਇੱਕ ਵੀਡੀਓ ਦੇ ਵਿੱਚ ਗੱਲ ਕਹਿੰਦਾ ਕਿ 65,000 ਅਸੀਂ ਨੇ ਬਾਈ ਕਦੇ ਦੇਖਿਆ ਵੀ ਨਹੀਂ ਇਕੱਠਾ। ਬਹੁਤ ਭਾਵੁਕ ਗੱਲਾਂ ਨੇ ਬਾਈ ਦੀਆਂ, ਰੋਣਾ ਆਉਂਦਾ ਗੱਲ ਸੁਣ ਕੇ ਯਾਰ, ਕਿੱਡੀ ਕੁ ਗੱਲ ਹੁੰਦੀ ਆ 65,000 ਦੀ, ਕੋਈ ਵੀ ਮਦਦ ਕਰ ਦਿੰਦਾ 65,000 ਪਿੱਛੇ।
ਪਹਿਲਾਂ ਉਰੇ ਕੁੱਕਰ ਫੈਕਟਰੀ ਆ, ਉੱਥੇ ਉਹ ਗੱਡੀ ਚਲਾਉਂਦਾ ਸੀ, ਉੱਥੋਂ ਉਹ ਕਰੋੜਾਂ ਰੁਪਈਆ ਲੈ ਲੈ ਆਇਆ ਜੀ। ਅੱਜ ਤੱਕ ਕਦੇ ਵੀ ਇਹੋ ਜਿਹੀ ਗੱਲ ਨਹੀਂ ਹੋਈ, ਨਾ ਤਾਂ ਉਹ ਇਹੋ ਜਿਹੇ ਇਨਸਾਨ ਤੇ ਚੋਰੀ ਕਰਨ ਵਾਲੇ ਤੇ ਨਾ ਉਹਨਾਂ ਨੇ ਚੋਰੀ ਕਰੀ ਆ ਜੀ।
ਨਹੀਂ ਕਰੀ ਚੋਰੀ?
ਨਾ।
ਜੇ ਬਾਈ ਚੋਰੀ ਕਰੀ ਹੁੰਦੀ, ਜਾਨ ਕਿਉਂ ਦਿੰਦਾ?
ਜਾਨ ਕਿਉਂ ਦਿੰਦਾ? ਉਹੀ ਤਾਂ ਗੱਲ, ਉਹਨਾਂ ਨੇ ਕਹਿਣਾ ਅੰਦਰ ਬੇਸ਼ਰਮੀ ਦੇ ਮਾਰਿਆਂ ਨੇ ਵੀ ਸਾਡੇ ਨਾਲ ਮਾਰ ਹੋਈ ਆ। ਉਹਨਾਂ ਦੇ ਕਹਿਣਾ ਲੱਤਾਂ ਤੇ ਲੀਲ, ਇੱਕ ਦਾ ਆਪਣਾ ਹੱਥ ਵੀ ਉਂਗਲ ਟੁੱਟੀ ਹੋਈ ਆ ਦਵਿੰਦਰ ਸਿੰਘ ਦੀ।
ਇੰਨੀ ਮਾਰ ਕਰੀ ਆ?
ਬਹੁਤ ਜ਼ਿਆਦਾ ਮਾਰ ਹੋਈ ਆ ਜੀ ਉਹਨਾਂ ਨਾਲ।
ਇਹ ਬੰਦੇ ਕਿੱਥੇ ਦੇ ਨੇ ਯਾਰ, ਕਿਹੜੇ ਆਪਦੇ ਆਪ ਨੂੰ ਪੁਲਿਸ ਵਾਲੇ ਨੇ, ਬਦਮਾਸ਼ ਨੇ, ਕਿਹੜੇ ਗੁੰਡੇ ਨੇ ਵਰਦੀ ਵਾਲੇ, ਕਿੱਥੇ ਦੇ ਨੇ?
ਇਹ ਕਿਹੜਾ ਹਰਿਆਊ ਆ, ਛੋਟੀ ਹਰਿਆਊ ਦਾ ਜੀ, ਉੱਥੋਂ ਦਾ ਲਖਵਿੰਦਰ ਸਿੰਘ ਆ, ਉਹ ਪੁਲਿਸ ਮੁਲਾਜ਼ਮ ਆ। ਉਹਨੇ ਜ਼ਿਆਦਾ ਆਪਣਾ ਇੱਕ ਉਹਦਾ ਭਤੀਜਾ ਸੀ ਨਾਲ।
ਕਿੱਥੇ ਡਿਊਟੀ ਕਰਦਾ ਬਾਈ ਇਹ?
ਤੇ ਉਹਦੀ ਮੋਹਾਲੀ ਡਿਊਟੀ ਆ ਜੀ।
ਅੱਛਾ।
ਹਾਂਜੀ, ਸੁਣਨ ਚ ਆਇਆ ਵੀ ਉਹਦੀ ਮੋਹਾਲੀ ਡਿਊਟੀ ਆ।
ਯਾਰ ਇਹ ਵਰਦੀ ਵਾਲਿਆਂ ਦੇ ਕੋਈ ਦਿਮਾਗ ਨਹੀਂ ਨਾ ਬਾਈ, ਕਿਹੜੇ ਅੱਜ ਕੱਲ੍ਹ ਇਹ ਮਾਨ ਸਾਹਿਬ ਦੇਖਣਾ ਚਾਹੀਦਾ ਤੁਹਾਨੂੰ, ਕਿਹੜੇ ਵਰਦੀ ਵਾਲੇ ਗੁੰਡੇ ਨੇ, ਇਹਨਾਂ ਦੇ ਦਿਮਾਗ ਬਹੁਤ ਖਰਾਬ ਨੇ। ਇਕੱਲੇ ਇੱਥੇ ਦੀ ਗੱਲ ਨਹੀਂ ਹੈਗੀ ਇਹ, ਹਰ ਇੱਕ ਥਾਣੇ ਦੇ ਵਿੱਚ ਇਹਨਾਂ ਦੇ ਦਿਮਾਗ ਬਹੁਤ ਖਰਾਬ ਹੋਏ ਨੇ। ਕੋਈ ਰਪਟ ਲਿਖਾਉਣ ਜਾਂਦਾ, ਰਪਟ ਨਹੀਂ ਲਿਖਦੇ ਕਿਸੇ ਦੀ, ਲਾਰੇ ਲਾਉਂਦੇ ਨੇ। ਇਹ ਵਰਦੀ ਵਾਲੇ ਗੁੰਡੇ ਕਹੂੰਗਾ ਮੈਂ ਇਹਨਾਂ ਨੂੰ, ਇਹਨਾਂ ਵੱਲ ਧਿਆਨ ਦਿਓ, ਨੱਥ ਪਾਓ। ਦੋ ਜਾਨਾਂ ਚਲੀਆਂ ਗਈਆਂ ਸਿਰਫ ਵਰਦੀ ਵਾਲਿਆਂ ਦੀ ਗਲਤੀ ਕਰਕੇ। ਵਰਦੀ ਦਾ ਧੌਂਸ ਤੀ ਤਾਂ ਕਰਕੇ ਦੋ ਜਾਨਾਂ ਇਹ ਚਲੀਆਂ ਗਈਆਂ, ਨਹੀਂ ਉਹ ਵੀ ਆਪਦੇ ਪਰਿਵਾਰ ਦੇ ਵਿੱਚ ਹੁੰਦੇ। ਅੱਜ ਇੱਧਰ ਮਾਰਿਓ ਕੈਮਰਾ ਮਾੜਾ ਜਿਹਾ, ਆਹ ਭੈਣਾਂ ਖੜੀਆਂ ਨੇ ਨਾਲ। ਅੱਛਾ, ਕੋਈ ਬੋਲੂਗੀ ਮਾਤਾ ਤੁਹਾਡੇ ਚੋਂ? ਕੌਣ ਆ ਤੁਹਾਡੇ ਚੋਂ ਬੋਲਣ ਵਾਲਾ? ਤੁਸੀਂ ਉਹਨਾਂ ਦੇ ਘਰਾਂ 'ਚ ਹੀ ਮੁੰਡੇ ਦੇ?
ਹਾਂ ਜੀ, ਹਾਂ।
ਅੱਛਾ, ਤੁਹਾਡੇ ਕੀ ਲੱਗਦਾ ਸੀ ਬਾਈ ਹੋਰੀ ਹੈਗੇ ਸੀ ਜਿਹੜੇ?
ਦਿਓਰ ਲੱਗਦਾ ਤੀ।
ਦਿਓਰ ਲੱਗਦੇ ਸੀ। ਤੁਹਾਨੂੰ ਗੱਲ ਪਤਾ ਲੱਗ ਗਈ ਸੀ ਪਹਿਲਾਂ ਵੀ 65,000 ਦਾ ਕੋਈ ਰੌਲਾ ਚੱਲ ਰਿਹਾ, ਜਾਂ ਸਮਝਾਉਣ ਦੀ ਕੋਸ਼ਿਸ਼ ਕਰੀ ਜਾਂ ਦੱਸੀ ਨਹੀਂ ਬਾਈਆਂ ਨੇ, ਕੁੱਟੀ
ਨਾ, ਕੁਛ ਵੀ ਨਹੀਂ ਕੁੱਟੀ ਗਏ, ਉਹ ਤਾਂ ਕੁਛ ਨਹੀਂ ਦੱਸਿਆ ਉਹਨਾਂ ਨੂੰ ਵਿਚਾਰਿਆਂ ਨੇ।
ਅੱਛਾ।
ਹਾਂ, ਉਹ ਤਾਂ ਬਸ ਆਪਦੀ ਬੇਸ਼ਰਮੀ ਦੇ ਮਾਰੀ ਮਰ ਗਏ।
ਵੀ ਲੋਕ ਕੀ ਕਹਿਣਗੇ, ਉਹ ਕਹਿੰਦੇ ਵੀ ਪੁਲਿਸ ਵਾਲੇ ਕਹਿੰਦੇ ਨੇ ਵੀ ਗੋਲੀਆਂ ਦਾ ਪਰਚਾ ਪਾ ਦਾਂਗੇ।
ਐਵੇਂ ਦੇ ਹੈ ਹੀ ਨਹੀਂ ਤੀ ਜੀ, ਜਮਾਂ ਵੀ ਨਹੀਂ ਤੇ ਉਹ ਤਾਂ ਐਵੇਂ ਦੇ ਬੰਦੇ ਹੀ ਨਹੀਂ ਤੇ।
ਉਹ ਤਾਂ ਪਤਾ ਹੀ ਲੱਗ ਰਿਹਾ ਜੀ, ਜੇ ਇਹੋ ਜਿਹੇ ਹੁੰਦੇ ਜਾਨ ਕਿਉਂ ਦਿੰਦੇ ਉਹ? ਉਹ ਤਾਂ ਆਪਾਂ ਨੂੰ ਪਤਾ ਹੀ ਲੱਗ ਰਿਹਾ। ਉਹ ਵਿਚਾਰਾ ਜਾਂਦਾ ਜਾਂਦਾ ਇਹੀ ਵੀ ਕਹਿ ਗਿਆ ਵੀ ਸਾਡੇ ਅਕਾਊਂਟ ਚੈੱਕ ਕਰਾ ਲਿਓ। ਉਹਦੀ ਕੁੜੀ ਵੀ ਆ ਮੁੰਡੇ ਦੀ ਕੋਈ?
ਕੁੜੀ ਵੀ ਹੈ ਜੀ ਉਹਦੀ। ਉਹ ਕਿਹਾ ਉਹਨੇ ਵੀ, ਕਹਿੰਦਾ ਮੇਰੀ ਕੁੜੀ ਦੇ ਵੀ ਅਕਾਊਂਟ ਚੈੱਕ ਕਰਾਓ। ਦੂਏ ਮੁੰਡੇ ਨੇ ਵੀ ਕਿਹਾ ਮੇਰੇ ਪਰਿਵਾਰ ਦੇ ਸਾਰੇ ਖਾਤੇ ਚੈੱਕ ਕਰਾਓ। ਸਾਰਾ ਕੁਝ ਉਹਨਾਂ ਨੇ ਦੱਸਿਆ ਹੈ।
ਇਨਸਾਫ ਮਿਲਣਾ ਚਾਹੀਦਾ ਹੈ।
ਇਨਸਾਫ ਮਿਲਣਾ
ਜੋ ਸਾਡੇ ਨਾਲ ਘਟਨਾ ਹੋਈ ਹੈ, ਦੁਰਘਟਨਾ, ਵੀ ਇਨਸਾਫ ਮਿਲਣਾ ਚਾਹੀਦਾ।
ਅੱਛਾ, ਕਿਹੜੇ ਇਹਨਾਂ ਨੇ ਨਾਮ ਲਿਖਾਏ ਨੇ ਪਰਚੇ ਦੇ ਵਿੱਚ, ਬੋਲ ਕੇ ਗਏ ਨੇ?
ਜੱਸਾ, ਇੱਕ ਹੋਰ ਪਤਾ ਨਹੀਂ ਕੀ ਨਾਂ ਲੈਂਦਾ।
ਦੇਸਾ ਜੀ, ਦੇਸਾ।
ਦੱਸਿਓ, ਨਾਮ ਦੱਸਿਓ।
ਇੱਕ ਦਾ ਨਾਮ ਦੇਸਾ ਜੀ, ਇੱਕ ਉਹਦਾ ਆਪਣਾ ਲਖਵਿੰਦਰ ਸਿੰਘ ਆ, ਇੱਕ ਉਹਦਾ ਭਤੀਜਾ, ਇੱਕ ਕਹਿੰਦਾ ਪਾਲ ਮਿਸਤਰੀ ਆ। ਉਹਦੀ ਦੁਕਾਨ ਤੇ ਬੁਲਾ ਕੇ ਕੁੱਟਮਾਰ ਹੋਈ ਆ ਜੀ।
ਕਿਹੜਾ ਇਹ ਪੁਲਿਸ ਵਾਲਾ, ਉਹਦਾ ਨਾਮ ਲੈ ਕੇ ਗਏ ਨੇ ਵਿੱਚੋਂ?
ਹਾਂਜੀ ਹਾਂ, ਲਖਵਿੰਦਰ ਸਿੰਘ ਆ ਜੀ ਉਹਦਾ ਨਾਮ।
ਲਖਵਿੰਦਰ ਸਿੰਘ ਆ, ਇੱਕ ਉਹਦੇ ਮੁੰਡੇ ਦਾ ਨਾਮ।
ਬੈਲਟ ਨੰਬਰ ਵੀ ਸਾਡੇ ਕੋਲ ਹੈਗਾ ਜੀ, ਜਿਹੜਾ ਪੁਲਿਸ ਮੁਲਾਜ਼ਮ।
ਬਾਈ ਬੋਲੋ।
ਥਰਡ ਕਮਾਂਡੋ ਦਾ ਜੀ, 253 ਨੰਬਰ ਬੈਲਟ ਨੰਬਰ ਹੈ ਜੀ ਉਹਦਾ।
ਇਹ ਹੈ ਜੇ ਕਿਹੜੇ ਮਾਨ ਸਾਹਿਬ, ਇਹੋ ਜਿਹੇ ਪੁਲਿਸ ਅਫਸਰ ਨੇ ਕਿਹੜੇ, ਇਹਨਾਂ ਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਹੋਵੇ, ਇਹਨਾਂ ਨੂੰ ਘਰੇ ਬਿਠਾਉਣਾ ਚਾਹੀਦਾ ਤਾਂ ਕਿ ਇੱਕ ਨਾ ਮਿਸਾਲ ਬਣ ਜੇ ਵੀ ਜਿਹੜੇ ਧੱਕਾ ਕਰਦੇ ਨੇ ਵਰਦੀ ਦੇ ਸਿਰ ਤੇ, ਵੀ ਐਡੀ ਵੱਡੀ ਕਾਰਵਾਈ ਵੀ ਹੋ ਸਕਦੀ ਆ। ਇਹਨਾਂ ਦੇ ਉੱਪਰ ਤੁਰੰਤ ਕਾਰਵਾਈ ਕਰੋ ਇਹਨਾਂ ਦੇ ਉੱਪਰ, ਨਾਲੇ ਇਹਨਾਂ ਨੂੰ ਇਨਸਾਫ ਦਿੱਤਾ ਜਾਵੇ, ਕਿਉਂਕਿ ਘਰ ਦੇ ਵਿੱਚ ਹੋਰ ਕੋਈ ਕਮਾਉਣ ਵਾਲਾ ਨਹੀਂ ਹੈਗਾ। ਬਾਈ, ਕੋਈ ਹੋਰ ਰਿਹਾ ਪਿੱਛੇ ਕਮਾਉਣ ਵਾਲਾ ਜਾਂ ਖਤਮ ਹੀ ਹੋ ਗਈ ਕਹਾਣੀ?
ਨਹੀਂ ਜੀ, ਉਹ ਕਹਿਣਾ ਮਸ਼ੀਨ ਤੇ ਜਿਹੜਾ ਹਰਪ੍ਰੀਤ ਸਿੰਘ ਆ ਜੀ, ਉਹ ਮਸ਼ੀਨ ਦਾ ਫੋਰਮੈਨ ਸੀਗਾ ਜੀ। ਉਹ ਆਪਦਾ ਐਮਪੀ ਗੁਜਰਾਤ ਸੀਜ਼ਨ ਲਾ ਕੇ ਆਉਂਦਾ ਸੀ। ਅੱਜ ਤੱਕ ਪਿੰਡ ਦੇ ਵਿੱਚ ਉਹ ਬੰਦਾ ਕਦੇ ਕਿਸੇ ਨਾਲ ਨਾ ਲੜਿਆ ਜੀ, ਨਾ ਬੋਲਿਆ ਕਿਸੇ ਨਾਲ, ਹਸਮੁਖ ਸੁਭਾਅ ਦੇ ਦੋਏ ਬੰਦੇ ਤੇ। ਸਾਨੂੰ ਮਤਲਬ ਸਾਡੇ ਮਨ ਦੇ ਵਿੱਚ ਹਜੇ ਵੀ ਰੋਸ ਆ, ਜਿੰਨਾ ਤੱਕ ਉਹਨਾਂ ਨੂੰ ਚੱਕਿਆ ਨਹੀਂ ਜਾਂਦਾ, ਉਹਨਾਂ ਨੂੰ ਪੁਲਿਸ ਵਾਲਿਆਂ ਨੂੰ ਮਤਲਬ ਉਹਨੂੰ ਗ੍ਰਿਫਤਾਰ ਨਹੀਂ ਕਰਿਆ ਜਾਂਦਾ, ਅਸੀਂ ਨਾ ਸੰਸਕਾਰ ਕਰੀਏ, ਅਸੀਂ ਧਰਨਾ ਵੀ ਲਾਵਾਂਗੇ। ਸਾਡੇ ਪਿੰਡ ਦੇ ਵਿੱਚ ਸਭ ਤੋਂ ਵੱਡੀ ਸੋਗ ਦੀ ਲਹਿਰ ਆ, ਦੋ ਸਾਡੇ ਪਿੰਡ ਦੇ ਵਿੱਚ ਜਾਨਾਂ ਚਲੀਆਂ ਗਈਆਂ ਨੌਜਵਾਨ ਬੰਦਿਆਂ ਦੀਆਂ।
ਇਹ ਪਿੰਡ ਕਿੱਡਾ ਕੁ ਵੱਡਾ ਬਾਈ ਤੁਹਾਡਾ?
ਸਾਡੇ ਪਿੰਡ 2700 ਵੋਟ ਆ ਜੀ।
2700 ਵੋਟ ਆ। ਉਹ ਬੰਦੇ ਕਿੱਥੇ ਦੇ ਕਿਹਾ ਸੀ ਤੁਸੀਂ ਨੇ, ਦੂਜੀ ਪਾਰਟੀ ਆ ਕਿਹੜੀ?
ਉਹ ਹਰਿਆਊ ਦੇ ਨੇ, ਛੋਟੀ ਹਰਿਆਊ। ਹਾਂ।
ਨਾਲ ਹੀ ਪੈਂਦਾ ਹਰਿਆਊ ਵੀ ਉਰੇ?
ਹਾਂਜੀ, ਔਰ ਉਹ ਸਾਰਾ 10 ਕੁ ਕਿਲੋਮੀਟਰ।
ਕਿੰਨਾ ਟਾਈਮ ਹੋਇਆ ਸੀ ਉਹਨਾਂ ਲਵੇ ਇਹਨੂੰ ਨੌਕਰੀ ਕਰਦੇ ਨੂੰ ਬਾਈ ਹੋਰਾਂ ਨੂੰ?
ਹਜੇ ਪਹਿਲੇ ਹੀ ਚੱਕਰ ਸੀਗਾ, ਸੁਣਨ ਦੇ ਵਿੱਚ ਆਇਆ ਜੀ, ਕਹਿਣਾ ਜਿਹੜਾ ਪੁਲਿਸ ਮੁਲਾਜ਼ਮ ਆ, ਉਹਨੇ ਪਹਿਲਾਂ ਵੀ ਇੱਕ ਦੋ ਬੰਦਿਆਂ ਨਾਲ ਐਵੇਂ ਹੀ ਕਰਿਆ ਜੀ।
ਕੁੱਟ ਕਰੀ ਆ। ਹਾਂ, ਉਹ ਮਤਲਬ ਡਰਾਉਂਦਾ ਸੀ ਮੈਂ ਪਰਚਾ ਪਾ ਦੂੰ ਤੁਹਾਡੇ ਤੇ ਗੋਲੀਆਂ ਧਰ ਕੇ। ਉਹ ਬੰਦੇ ਕਹਿਣਾ ਮੈਂ ਉਹਨਾਂ ਨੂੰ ਡਰ ਇਹੀ ਬਹਿ ਗਿਆ ਵੀ ਕਿਤੇ ਸਾਡੇ ਤੇ ਗਲਤ ਇਲਜ਼ਾਮ ਲਾ ਕੇ ਸਾਡੇ ਤੇ ਕਿਤੇ ਪਰਚਾ ਨਾ ਪਾ ਦੇ। ਉਹਨਾਂ ਨੇ ਅੱਜ ਤੱਕ ਜੇਲ੍ਹ ਥਾਣਾ ਦੇਖੀ ਨਹੀਂ ਹੈਗਾ ਤੀਗਾ ਜੀ।
ਬਾਈ, ਗੱਲ ਵੀ ਠੀਕ ਆ ਬਾਈ ਇਹ, ਜੇ ਪਰਚਾ ਫਰਜ਼ ਕਰੋ ਕੋਈ ਗੋਲੀਆਂ ਦਾ ਜਾਂ ਕੋਈ ਹੋਰ ਪਰਚਾ ਪਾਉਣ ਦੇ, ਨਾਲੇ ਤਾਂ ਬਦਨਾਮੀ ਹੋਣੀ ਸੀ, ਨਾਲੇ ਪਤਾ ਨਹੀਂ ਕਿੰਨਾ ਕੁ ਟਾਈਮ ਸੜਦੇ ਰਹਿੰਦੇ। ਸੁਣਦਾ ਕੌਣ ਆ? ਕੋਈ ਨਹੀਂ ਸੁਣਦਾ ਹੈਗਾ। ਗਰੀਬਾਂ ਕੋਲ ਤਾਂ ਵਕੀਲ ਕਰਨ ਨੂੰ ਪੈਸੇ ਨਹੀਂ ਹੈਗੇ, ਜੇਲ੍ਹਾਂ ਭਰੀਆਂ ਪਈਆਂ ਨੇ। 40% ਮਾਮਲੇ ਨੇ ਜਿਹੜੇ ਝੂਠੇ ਨੇ। ਜੇਲ੍ਹਾਂ 'ਚ ਤਾਂ ਜਾ ਕੇ ਦੇਖੋ, ਵਿਚਾਰੇ ਗਰੀਬਾਂ ਨੂੰ ਚੱਕ ਕੇ ਅੰਦਰ ਸੱਟਦੇ ਨੇ। ਉਹ ਸੱਟਦੇ ਕੌਣ ਨੇ? ਆ ਪੁਲਿਸ ਵਾਲੇ। ਦੁਸ਼ਮਣੀਆਂ ਕੱਢੀ ਜਾਂਦੇ ਨੇ ਆਪਦੀਆਂ ਵੀ ਨਸ਼ਾ ਵੇਚਦਾ ਜੀ, ਫਲਾਣਾ ਵੇਚਦਾ।
ਜਦੋਂ ਅਸੀਂ ਵੀਰ ਜੀ
ਕੱਲ ਧਮਕੀਆਂ ਦੇ
ਹਾਂ, ਪਹਿਲਾਂ ਇੱਕ ਡਰਾਈਵਰ ਤੇ ਪਰਚਾ ਪਵਾ ਕੇ, ਗੋਲੀਆਂ ਪਵਾ ਕੇ 3 ਸਾਲ ਮਗਰੋਂ ਜ਼ਮਾਨਤ ਹੋਈ ਹੈ ਉਹਦੀ। 3 ਸਾਲ ਹੋ ਗਏ ਅੰਦਰ ਰਹਿੰਦੇ ਨੂੰ ਉਹਨੂੰ।
ਇਸੇ ਨੇ ਪਵਾਇਆ ਹੋਇਆ।
ਇਸੇ।
ਇਸੇ ਦਾ ਪਾਇਆ?
ਹਾਂ ਜੀ, ਇਸੇ ਨੇ ਪਵਾਇਆ ਹੋਇਆ। ਇਹਨਾਂ ਨੂੰ ਕੱਲ ਧਮਕੀਆਂ ਦਿੰਦੇ ਰਹੇ ਨੇ। ਇਹਦਾ ਲਾਇਸੈਂਸ ਉਹ ਮੁੰਡੇ ਕੋਲੇ ਆ ਜਿਹੜਾ ਦੇਸਾ, ਉਹਨੂੰ ਉਹ ਤੋਂ ਲਾਇਸੈਂਸ ਮੰਗਿਆ ਇਹਨੇ ਵੀ ਮੇਰਾ ਲਾਇਸੈਂਸ ਲਿਆ, ਕਹਿੰਦਾ ਮੈਂ ਪਾਤੜਾਂ ਆਉਣਾ, ਲਾਇਸੈਂਸ ਦੇ ਦੂੰਗਾ।
ਦੇਸਾ ਜੀ।
ਉਹਨੇ ਕੀ ਦਿੱਤੀ ਆ? ਕਹਿੰਦਾ ਮੈਂ ਨਹੀਂ ਦਿੰਦਾ ਹੈਗਾ ਲਾਇਸੈਂਸ ਤੇਰੇ ਤੇ, ਗੱਡੀ ਦਾ ਵੀ ਪਰਚਾ ਪਵਾਂਗੇ, ਗੋਲੀਆਂ ਦਾ, ਚਿੱਟੇ ਦਾ ਪਰਚਾ ਪਾ ਕੇ ਤੁਹਾਨੂੰ 10-10 ਸਾਲ ਜੇਲ੍ਹ 'ਚ ਭੇਜਾਂਗੇ।
ਜਦੋਂ ਵੀਰ ਜੀ
ਅੱਛਾ, ਸਿੱਧੀ ਧਮਕੀ ਦੇ ਰਿਹਾ।
10 ਵਜੇ ਤੱਕ ਧਮਕਾਉਂਦੇ ਰਹੇ ਨੇ ਜੀ ਇਹਨਾਂ ਨੂੰ।
ਰਹੀ ਗੱਲ ਇਹ ਆ, ਜਦੋਂ ਅਸੀਂ ਦਵਿੰਦਰ ਸਿੰਘ ਨੂੰ ਤੇ ਹਰਪ੍ਰੀਤ ਸਿੰਘ ਨੂੰ ਉਰੋਂ ਗੱਡੀ ਦੇ ਵਿੱਚ ਹਸਪੀਟਲ ਦੇ ਵਿੱਚ ਲੈ ਕੇ ਗਏ ਆ, ਉਹਦੀ ਇੱਕੋ ਮੰਗ ਤੀ ਵੀ ਮੇਰੀ ਵੀਡੀਓ ਵੱਧ ਤੋਂ ਵੱਧ ਵਾਇਰਲ ਕਰੋ ਤੇ ਸਾਨੂੰ ਇਨਸਾਫ ਚਾਹੀਦਾ ਵੀ ਅਸੀਂ ਤਾਂ ਆਪਦੀ ਜਾਨ ਗਵਾ ਰਹੇ ਹਾਂ, ਵੀ ਹੋਰ ਨਾ ਕਿਸੇ ਨਾਲ ਉਹ ਐਵੇਂ ਕਰ ਸਕੇ।
ਕਦੋਂ ਖਾ ਲੀਆਂ, ਉਦੋਂ ਬਾਅਦ ਚ ਬੋਲਦਾ ਗਿਆ ਬਾਈ?
ਹਾਂਜੀ, ਇੱਕ ਤਾਂ ਮਤਲਬ ਇੱਕ ਤਾਂ ਬੋਲਿਆ ਨਹੀਂ ਜਿਹੜਾ ਦਵਿੰਦਰ ਸਿੰਘ ਦੀ, ਉਹ ਬੋਲਦਾ ਗਿਆ ਜੀ।
ਬਾਈ, ਉਹ ਕਿਹਦੇ ਸਾਹਮਣੇ ਬੋਲਿਆ? ਕੋਈ ਹੈਗਾ ਬੰਦਾ?
ਅਸੀਂ ਉਹ ਲੈ ਕੇ ਗਏ ਹਾਂ ਜੀ ਉਹਨਾਂ ਨੂੰ।
ਤੁਸੀਂ ਲੈ ਕੇ ਗਏ ਹੋ।
ਹਾਂਜੀ।
ਉਹ ਜਾਂਦਾ ਜਾਂਦਾ ਕਿੱਥੇ ਚੁੱਪ ਹੋ ਗਿਆ ਬਾਈ? ਉਰੋਂ ਪਟਿਆਲੇ ਲੈ ਕੇ ਗਿਆ ਤੁਸੀਂ?
ਜਦੋਂ ਅਸੀਂ ਮਤਲਬ ਉਹ ਜਿਹੜਾ ਹਰਪ੍ਰੀਤ ਸਿੰਘ ਦੀ, ਉਹ ਤਾਂ ਬੋਲਿਆ ਨਹੀਂ ਹੈਗਾ ਉਰੋਂ। ਅਸੀਂ ਤਾਂ ਉਹਨੂੰ ਚੱਕ ਕੇ ਚਾਰ ਜਣੇ ਨੇ ਗੱਡੀ ਦੇ ਵਿੱਚ ਪਾਇਆ। ਦਵਿੰਦਰ ਸਿੰਘ ਨੂੰ ਅਸੀਂ ਫਤਲ ਫੜ ਕੇ ਉਹ ਤੁਰ ਕੇ ਆਪ ਗੱਡੀ ਦੇ ਵਿੱਚ ਬੈਠਿਆ। ਜਦੋਂ ਹਸਪੀਟਲ ਦੇ ਵਿੱਚ ਲੈ ਗਏ, ਉਦੋਂ ਬਾਅਦ ਨਹੀਂ ਉਹ ਬੋਲਿਆ। ਫਿਰ ਉਹ ਰਾਹ ਦੇ ਵਿੱਚ ਡੈਡੀ ਗਿਆ ਸੀ ਮੇਰਾ ਨਾਲ ਉਹਨਾਂ ਦੇ, ਉਹਨੇ ਇੱਕ ਦੋ ਵਾਰੀ ਕਿਹਾ ਵੀ ਮੈਨੂੰ ਪਾਣੀ ਪਿਆ ਦਿਓ ਜਾਂ ਮੇਰਾ ਲੈਟਰਿੰਗ ਦਾ ਜ਼ੋਰ ਪੈ ਰਿਹਾ। ਬਸ ਪਸਿਆਣੇ ਜਾ ਕੇ ਨਹੀਂ ਫਿਰ ਉਹ ਬੋਲਿਆ, ਉੱਥੇ ਹੋ ਗਏ ਜੀ।
ਇਹ ਇੱਕ ਚੀਜ਼ ਹੋਰ ਦੱਸੋ ਬਾਈ, ਵੀਡੀਓ 'ਚ ਐਂ ਕਹਿੰਦਾ ਵੀ ਭਾਈਆਂ ਸਕੇ ਭਾਈ ਸੀ ਜਾਂ ਘਰਾਂ ਦੇ ਵਿੱਚੋਂ ਯਾਰੀ ਦੋਸਤੀ 'ਚ ਭਾਈ?
ਉਹ ਯਾਰੀ ਦੋਸਤੀ ਦੀ ਉਹਨਾਂ ਦੀ ਦੋਵਾਂ ਦੀ ਯਾਰੀ ਦੋਸਤੀ ਦੀ, ਭਾਈਆਂ ਵਾਂਗੂ ਇਹ ਤੇ।
ਅੱਛਾ ਜੀ।
ਖਾਂਦੇ ਇਕੱਠੇ ਪਿੱਠੇ ਤੇ, ਤੇ ਉਹ ਮੁੰਡਾ ਰਮਦਾਸੀਆਂ ਦਾ, ਅਸੀਂ ਬਾਜਵੇ ਆ ਜੱਟ, ਤੇ ਇਹਨਾਂ ਦਾ ਆਪਦੇ ਭਾਈਆਂ ਸਕਿਆਂ ਨਾਲੋਂ ਵੀ ਇਹਨਾਂ ਦਾ ਪਿਆਰ ਦੋਵਾਂ ਦਾ ਇੰਨਾ ਸੀ। ਆਹ ਵੀਡੀਓ ਬਣੀ।
ਆ ਵੀਡੀਓ ਮੈਂ ਵਿੱਚ ਲਾ ਦੂੰਗਾ। ਵੈਸੇ ਇਹ ਵੀਡੀਓ ਉਹੀ ਆ ਜਿਹੜੀ ਕਿ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਆ ਸਵੇਰ ਤੋਂ। ਇਹ ਤੁਸੀਂ ਵੀਡੀਓ ਧਿਆਨ ਨਾਲ ਦੇਖਿਓ, ਜਿਹੜਾ ਲਿੰਕ ਆ ਮੈਂ ਥੱਲੇ ਵੀਡੀਓ ਦੇ ਵਿੱਚ ਦੇ ਦੂੰਗਾ, ਧਿਆਨ ਨਾਲ ਦੇਖਿਓ। ਜੇ ਤੁਹਾਡੇ 'ਚ ਇਨਸਾਨੀਅਤ ਹੋਊਗੀ ਨਾ ਯਾਰ, ਤੁਸੀਂ ਵੀ ਪੱਕਾ ਭਾਵੁਕ ਹੋ ਜਾਓਗੇ। ਤੇ ਮੈਂ ਪਿੰਡ ਦੱਸ ਦੇਣਾ, ਕਈ ਪੱਤਰਕਾਰਾਂ ਨੂੰ ਪਿੰਡ ਨਹੀਂ ਪਤਾ ਲੱਗ ਰਿਹਾ ਬਾਈ, ਇਹ ਆਵਾਜ਼ ਚੱਕਣੀ ਆ, ਵੱਧ ਤੋਂ ਵੱਧ ਆਵਾਜ਼ ਪਹੁੰਚਾਉਣੀ ਆ ਆਪਾਂ ਨੇ। ਇਹ ਪਿੰਡ ਹੈਗਾ ਨਿਆਲ, ਪਾਤੜਾਂ ਦੇ ਬਿਲਕੁਲ ਨਾਲ ਪੈਂਦਾ। ਜਦੋਂ ਪਾਤੜਾਂ ਤੋਂ ਜਾਂਦੇ ਆ ਸਮਾਣੇ ਨੂੰ, ਪਾਤੜਾਂ ਦੇ ਬਿਲਕੁਲ ਨਾਲ ਹੀ ਆ, ਮੇਰੇ ਖਿਆਲ 'ਚ ਕਿਲੋਮੀਟਰ ਦੇ ਫਰਕ ਤੇ ਹੋਣਾ ਹੈ ਨਾ ਜੀ। ਤੇ ਬਾਈ ਬਣ ਕੇ ਜਿਹੜੇ ਵੀ ਪੱਤਰਕਾਰ ਤੱਕ ਜਾਂਦੀ ਆ ਜਾਂ ਆਹ ਵੀਡੀਓ ਤੁਸੀਂ ਨੇ ਵਾਇਰਲ ਕਰਨੀ ਆ, ਕੋਈ ਕਾਪੀਰਾਈਟ ਨਹੀਂ, ਕਿਤੇ ਮਰਜ਼ੀ ਪਾਓ ਵੀਡੀਓ ਚੱਕ ਕੇ। ਉਰੇ ਆਉਣ ਦਾ ਮਕਸਦ ਮੇਰਾ ਸਿਰਫ ਇੰਨਾ ਕੁ ਆ ਕਿ ਇਹਨਾਂ ਦੀ ਆਵਾਜ਼ ਆ ਜਿਹੜੀ ਦੂਰ ਤੱਕ ਪਹੁੰਚਣੀ ਚਾਹੀਦੀ ਆ।
ਇਨਸਾਫ ਮਿਲਣਾ ਚਾਹੀਦਾ, ਸਾਡੀ ਹੱਥ ਬੰਨ੍ਹ ਕੇ ਬੇਨਤੀ ਆ।
ਬਿਲਕੁਲ।
ਹਾਂ।
ਇਹਦੇ ਘਰੇ ਕੋਈ ਨਹੀਂ ਹੈਗਾ ਜੀ ਹੋਰ ਕਮਾਈ ਦਾ ਸਾਧਨ?
ਕਮਾਉਂਦੇ ਤੇ ਖਾਂਦੇ ਤੇ।
ਇੱਧਰ ਕਰਿਓ ਮਾੜਾ, ਬੀਬੀਆਂ ਦੇ ਕਿਵੇਂ ਰੋ ਰਹੀਆਂ ਨੇ, ਸ਼ਾਇਦ ਕੋਈ ਖੂਨ ਦਾ ਰਿਸ਼ਤਾ ਵੀ ਨਾ ਹੋਵੇ ਕਿਸੇ ਦਾ, ਫੇਰ ਵੀ ਇਹ।
ਪੁੱਤ ਐਡਾ ਨਰਮ ਤੇ ਗੇਜੇ ਔਰ ਤਾਂ ਐਡਾ ਨਰਮ ਤੇ ਪੁੱਤ ਆਪੇ ਕਮਾਉਂਦਾ ਤੇ ਆਪੇ ਖਾਂਦਾ ਤੇ ਨਿਆਣਾ ਜਵਾਕ ਆ ਉਹਦਾ। ਪੁੱਤ ਕਦੇ ਕਿਸੇ ਦੀ ਸੂਈ ਨਹੀਂ ਹਲਿਆਈ ਤੀ ਇਹਨੇ, ਜਿਹੜਾ ਐਡਾ ਜ਼ੁਲਮ ਕਰਤਾ ਸਾਡੇ ਨਾਲ ਪੁਲਿਸ ਵਾਲੇ ਨੇ, ਹੈਂ। ਕਦੇ ਕਿਸੇ ਨੂੰ ਮਾੜਾ ਨਹੀਂ ਬੋਲੇ ਤੇ ਦੋਏ।
ਇਹਨਾਂ ਨੂੰ ਬਾਹਰੋਂ ਮਸ਼ੀਨਾਂ ਤੋਂ ਲੱਖ ਲੱਖ ਰੁਪਈਆ ਵੀ ਐਡਵਾਂਸ ਪਾ ਦਿੰਦੇ ਤੇ ਮਾਲਕ, ਅਜੇ ਮਸ਼ੀਨਾਂ ਤੇ 2 ਮਹੀਨਿਆਂ ਨੂੰ ਜਾਣਾ ਹੁੰਦਾ ਸੀ, ਲੱਖ ਲੱਖ ਰੁਪਈਆ ਐਡਵਾਂਸ ਪਾਉਂਦੇ ਤੇ।
ਇੰਨਾ ਵਿਸ਼ਵਾਸ ਸੀ ਲੋਕਾਂ ਦਾ।
ਇੰਨਾ ਵਿਸ਼ਵਾਸ ਸੀ ਮਸ਼ੀਨਾਂ ਵਾਲੇ ਮਾਲਕਾਂ ਦਾ। ਆਹ ਜਿਹੜੀ ਕੁੱਕਰ ਫੈਕਟਰੀ ਹੈ, ਇਹਨਾਂ ਦਾ 10-10 ਲੱਖ, 50-50 ਲੱਖ, ਕਰੋੜ ਕਰੋੜ ਰੁਪਈਆ ਵੀ ਲਿਆਇਆ, ਇੱਕ ਪੈਸਾ, ਇੱਕ ਨੋਟ ਵੀ ਵਿੱਚੋਂ ਨਹੀਂ ਘਟਿਆ ਇਹਨਾਂ ਦਾ। ਬਾਣੀਏ ਨੇ ਰਾਤ ਵੀ ਉਰੇ ਮੁੰਡਾ ਉਹਦੇ ਪਹਿਲਾਂ ਮਨੀਮ ਤੇ ਉਹਨੇ ਫੋਨ ਕਰਿਆ, ਕਹਿੰਦਾ 65,000 ਦੀ ਕੀ ਗੱਲ ਸੀ, ਕਹਿੰਦਾ ਮੈਥੋਂ ਲੈ ਕੇ ਜਾ ਕੇ ਦੇ ਦਿੰਦਾ, ਕਹਿੰਦਾ ਮੈਂ ਗੱਡੀ ਚਲਾ ਲੈਂਦਾ।
ਅਸੀਂ ਮੋੜ ਦਾਂਗੇ।
ਅਸੀਂ ਵੀ ਮੈਂ ਦੇ ਦੂੰਗਾ 65,000। ਇਹ ਕੰਮ ਇਹਨੇ ਕਿਉਂ ਕੁੱਟੇ?
ਜਿਹੜਾ ਦਵਿੰਦਰ ਸਿੰਘ ਦਾ ਉਹਨੂੰ ਬੁਲਾਇਆ ਜੀ ਉੱਥੇ, ਉਹਨੇ ਉਹਨੂੰ ਵਿਸ਼ਵਾਸ ਵੀ ਦਵਾਇਆ ਵੀ ਕੋਈ ਗੱਲ ਨਹੀਂ, 65,000 ਰੁਪਈਆ ਅਸੀਂ ਵੀ ਤੁਹਾਡਾ 2-4 ਦਿਨਾਂ ਦੇ ਵਿੱਚ ਅਸੀਂ ਵਾਪਸ ਕਰ ਦਾਂਗੇ, ਪਰ ਉਹ ਬੰਦਾ ਫਿਰ ਵੀ ਨਹੀਂ ਹਟਿਆ ਜੀ ਇਹਨਾਂ ਨੂੰ ਧਮਕੀਆਂ ਦੇਣੋਂ ਵੀ ਮੈਂ ਪਰਚਾ ਪਵਾ ਦੂੰਗਾ, ਐਂ ਕਰ ਦੂੰਗਾ, ਕਿ ਉਹਦੇ ਮਨ 'ਚ ਐਂ ਤੀ ਵੀ ਕਿਤੇ ਦੁਬਾਰੋਂ ਆ ਕੇ ਮੇਰੀ ਫ੍ਰੀ ਦੇ ਵਿੱਚ ਗੱਡੀ ਚਲਾਣ।
ਉਹ ਲਾ ਲੈਣ
ਬਹੁਤ ਤਰਲੇ ਪਾਏ ਨੇ ਇਹਨਾਂ ਨੇ ਵੀ ਅਸੀਂ ਤੇਰੇ ਪੈਸੇ ਵੀ ਮੋੜ ਦਾਂਗੇ, ਤੇਰੀ ਗੱਡੀ ਵੀ ਨਹੀਂ ਖਲੋਣ ਦਿੰਦੇ, ਗੱਡੀ ਵੀ ਚਲਾਵਾਂਗੇ ਤੇਰੀ, ਪੈਸੇ ਵੀ ਮੋੜਾਂਗੇ, ਪਰ ਅਸੀਂ ਚੋਰੀ ਨਹੀਂ ਕੀਤੀ, ਤੂੰ ਸਾਨੂੰ ਛੱਡ ਦੇ।
ਬਹੁਤ ਤਰਲੇ ਪਾਏ।
ਪਰ ਉਹਨੇ ਛੱਡਿਆ ਨਹੀਂ। ਉਹ ਬੈਟ ਆ ਜਿਹੜੀ ਬੇਸਬਾਲ ਹੁੰਦੀ ਹੈ, ਉਹ ਘੋਟਣਾ ਜਿਹਾ ਹੁੰਦਾ ਹੈ।
ਘੋਟਣਾ ਜਿਹਾ ਹੁੰਦਾ।
ਉਹਨਾਂ ਨਾਲ ਉਂਗਲਾਂ ਆਪਣੀਆਂ ਗੂਠੇ ਮਾ ਤੋੜੀਏ, ਹੱਥ ਤੋੜਿਆ ਪਿਆ ਉਹਦਾ ਮੁੰਡੇ ਦਾ ਵਿਚਾਰੇ
ਬਾਈ, ਉਹ ਫੋਟੋ ਹੈਗੀ ਤੁਹਾਡੇ ਕੋਲੇ ਕੋਈ ਲੱਤਾਂ ਲੁੱਤਾਂ ਦੀ ਜਾਂ ਹੋਰ ਮਾਰਦੀ ਕਿਸੇ ਕੋਲੇ?
ਜੀ, ਫੋਟੋ ਨਹੀਂ ਲਈ।
ਖਿੱਚੀ ਨਹੀਂ ਫੋਟੋ, ਕੋਈ ਗੱਲ ਨਹੀਂ, ਉਹ ਤਾਂ ਮੈਡੀਕਲ ਦੇ ਵਿੱਚ ਵੀ ਉਹ ਤਾਂ ਦੇਖਿਆ ਹੋਊ।
ਮੈਡੀਕਲ ਚ ਮਿਲੇਗੀ ਜੀ ਉਹ, ਮੋਚਰੀ ਦੇ ਵਿੱਚੋਂ ਮਿਲੇਗੀ।
ਇਹ ਮਰਦੇ ਨਹੀਂ ਸੀ ਮੁੰਡੇ, ਮਰੇ ਤਾਂ ਨੇ ਪੁਲਿਸ ਦੇ ਧੱਕੇ ਕਰਕੇ। ਇੱਕ ਪੁਲਿਸ ਵਾਲੇ ਨੇ, ਹਾਂ, ਉਹਨੂੰ ਐ ਸੀ ਮੈਂ ਪੁਲਿਸ ਵਾਲਾ ਮੁਲਾਜ਼ਮ ਆ, ਮੈਂ ਧੱਕਾ ਕਰ ਗਿਆ ਵੀ ਤੇਰੇ ਤੇ ਪਰਚਾ ਪਾ ਦੂੰ ਗੋਲੀਆਂ ਵਾਲਾ, ਮੁੰਡੇ ਗਏ ਡਰ, ਉਹ ਡਰ ਕੇ ਬਾਈ ਉਹ ਖਾ ਗਏ, ਘਰ ਉੱਜੜ ਗਿਆ। ਹੁਣ ਜੇ ਉਹ ਤਾਂ ਵਾਪਸ ਆਉਂਦੇ ਨਹੀਂ ਹੈਗੇ, ਪਰ ਇਨਸਾਫ ਦਵਾਓ, ਕਿਹੜਿਆਂ ਨੇ ਮਰਨ ਤੇ ਮਜਬੂਰ ਕਰਿਆ ਉਹਨਾਂ ਨੂੰ ਜੇਲ੍ਹ 'ਚ ਧੱਕੋ।
ਇੱਕ ਗੱਲ ਹੋਰ ਆ ਜੀ, ਜਿਹੜੀ ਦੁਕਾਨ ਤੇ ਉਹਨਾਂ ਦੀ ਕੁੱਟਮਾਰ ਹੋਈ ਆ, ਉੱਥੇ ਬਕਾਇਦਾ ਕੈਮਰੇ ਲੱਗੇ ਹੋਏ ਤੇ, ਪਰ ਉਹਨਾਂ ਨੇ ਹੁਣ ਕੀ ਕਰਿਆ, ਕੈਮਰੇ ਵੀਸੀਆਰ ਸਾਰਾ ਕੁਝ ਪੱਟ ਕੇ ਉਹ ਲੈ ਗਏ ਜੀ ਆਪਦਾ, ਵੀ ਕਿਤੇ ਇਹਨਾਂ ਨੂੰ ਪਤਾ, ਹਾਂ, ਸਭ ਪੱਟ ਕੇ ਲੈ ਗਏ ਜੀ।
ਅੱਛਾ।
ਜੇ ਆ ਸਹੀ ਮਾਇਨੇ ਦੇ ਵਿੱਚ ਜੇ ਉਹ ਮੁਲਾਜ਼ਮ ਤੀ ਤਾਂ ਕਹਿਣਾ ਉਹਨਾਂ ਤੇ ਉਹ
ਇਹਦੀ ਦੁਕਾਨ ਕਿੱਥੇ ਆ? ਕਿਹੜੀ ਦੁਕਾਨ ਹੈ? ਦੱਸੋ, ਐਡਰੈਸ ਦੱਸੋ ਮਾੜਾ ਜਿਹਾ।
ਸੰਗਰੂਰ ਰੋਡ ਤੇ ਆ ਜੀ।
ਆ ਉਰੀ ਆਪਣੇ ਇਸੇ ਪਿੰਡ 'ਚ ਆ।
ਕੈਂਚੀਆਂ 'ਚ, ਕੈਂਚੀਆਂ 'ਚ, ਕੈਂਚੇ ਤੋਂ ਜਾ ਕੇ ਸੰਗਰੂਰ ਰੋਡ ਤੇ।
ਜਦੋਂ ਪੁਲ ਨੂੰ ਚੜ੍ਹਦੇ ਹਾਂ ਆਪਾਂ।
ਯੂਨੀਅਨ ਕੋਲ ਹੀ ਹੈ। ਇੱਕ ਹਾਂ ਸੱਚ, ਲਾਇਸੈਂਸ ਵਾਲੀ ਗੱਲ ਦੱਸੀ ਵੀ ਦੁਬਾਰੇ ਸਮਝਾਇਓ, ਲਾਇਸੈਂਸ ਉਹਦੇ ਕੋਲ ਹੀ ਆ ਜੀ ਵੀ ਉਹਦਾ?
ਜਿਹੜਾ ਉਹ ਲਾਇਸੈਂਸ ਆ ਜੀ ਕਹਣਾ, ਇਹਦੀ ਇੱਕ ਹੋਰ ਗੱਡੀ ਆ 12 ਚੱਕੀ, ਉਹਦਾ ਐਕਸੀਡੈਂਟ ਹੋ ਗਿਆ ਸੀਗਾ, ਤੇ ਜਿਹੜੇ ਦਵਿੰਦਰ ਸਿੰਘਾਂ ਨੇ ਆਪਦਾ ਲਾਇਸੈਂਸ ਲਾ ਕੇ ਗੱਡੀ ਦੀ ਜ਼ਮਾਨਤ ਕਰਾਈ ਹੋਈ ਆ, ਉਹਦਾ ਨਾਮ ਦੇਸਾ, ਉਹ ਛੋਟੇ ਲਾੜ ਬੰਜਾਰੇ ਦਾ ਜੀ।
ਠੀਕ ਹੈ ਬਾਈ।
ਹਾਂਜੀ, ਉਹਨੇ ਵੀ ਨਾਲ
ਉਹਨਾਂ ਨੇ ਵੀ ਕੁੱਟਿਆ ਜੀ, ਹਾਂ। ਇਹ ਤਸ਼ੱਦਦ, ਪੁਲਿਸ ਵਾਲਾ ਤਸ਼ੱਦਦ ਇਹਨਾਂ ਨੇ ਪ੍ਰਾਈਵੇਟ ਦੁਕਾਨ 'ਚ ਰੱਖ ਕੇ ਕਰਿਆ, ਜਿਵੇਂ ਪੁਲਿਸ ਸੀਆਈ ਚ ਇਹ ਕੁੱਟਦੀ ਆ।
ਪੁਲਿਸ ਵਾਲਾ ਮਾਲਕ ਸੀ ਜਿਹੜਾ, ਉਹ ਵੀ ਉੱਥੇ ਸੀ ਉਦੋਂ?
ਉਹ ਵੀ ਨਾਲ ਸੀਗਾ ਜੀ ਉਸੇ।
ਉਸੇ ਨੇ ਕਰੀ ਆ ਕੁੱਟਾ।
ਉਹਦੇ ਭਰਾ, ਭਣੂਜੇ, ਭਤੀਜੇ, ਸਾਰਾ ਕੁਝ ਹੀ ਨਾਲ ਸੀ ਉਹ।
ਇਹ ਕਦੇ ਕੱਲੇ ਕੱਲੇ
ਤੁਸੀਂ ਕਿਹੜਾ ਸੀਆਈ ਦੇ ਵਿੱਚ ਪੁਲਿਸ ਟੌਰਚਰ ਕਰਦੀ ਹੈ ਨਾ, ਉਹ ਉਹਨਾਂ ਨੇ ਆ ਕੇ ਮੁੰਡਿਆਂ ਨੂੰ ਚੱਕ ਕੇ ਇੱਕ ਦੁਕਾਨ ਦੇ ਉੱਪਰ ਟੌਰਚਰ ਕਰਿਆ ਲਿਆ ਕੇ ਦੁਕਾਨ ਦੇ ਵਿੱਚ। ਸੀਸੀਟੀਵੀ ਕੈਮਰੇ ਲੱਗੇ ਹੋਏ ਸੀ, ਪਤਾ ਲੱਗਿਆ ਕਿ ਮੁੰਡੇ ਅੱਗੇ ਉਹ ਪੱਟ ਕੇ ਲੈ ਗਏ ਉਹ। ਐਡੀ ਬਦਮਾਸ਼ੀ ਯਾਰ ਪੁਲਿਸ ਦੀ, ਮੈਂ ਕਹਿੰਦਾ ਕਮਾਲ ਹੋ ਗਈ। ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਉਹਨਾਂ ਬੰਦਿਆਂ ਦੇ ਉੱਪਰ, ਪਰਚਾ ਦਰਜ ਹੋ ਗਿਆ। ਫੜੋ, ਖਿੱਚੋ ਲਿਆ ਕੇ, ਕਿਵੇਂ ਆਮ ਬੰਦੇ ਨੂੰ ਖਿੱਚ ਲੈਂਦੇ ਹੋ? ਲੋਕਾਂ ਦੀਆਂ ਮੈਸਾਂ ਖੋਲ ਜਾਂਦੇ ਹੋ ਆ ਕੇ ਤੁਸੀਂ, ਲੋਕਾਂ ਦੇ ਡੰਗਰ ਪਸ਼ੂ ਤੁਸੀਂ ਖੇਤਾਂ 'ਚ ਵਾੜ ਦਿੰਦੇ ਹੋ, ਘਰ ਤੋੜ ਜਾਂਦੇ ਹੋ। ਫੜੋ ਜਾ ਕੇ ਪੁਲਿਸ ਵਾਲੇ ਨੂੰ ਵੀ। ਠੀਕ ਆ ਨਾ ਬਾਈ? ਲੋਕ ਇੱਕ ਏਕਤਾ ਬਣਾ ਕੇ ਰੱਖਿਆ ਕਰੋ ਭਾਈ ਬਣ ਕੇ। ਕੋਈ 60 65 ਲੱਖ ਦੀ ਕੋਈ ਗੱਲ ਹੋਵੇ, ਪਹਿਲਾਂ ਦੱਸ ਦਿਆ ਕਰੋ, ਮਰਨ ਤੋਂ ਬਾਅਦ ਕੀ ਫਾਇਦਾ? ਕੋਈ ਵੀ ਦੁਨੀਆ ਦੇਣ ਦੀ ਭਰਾਵੋ, ਤੁਹਾਡੀ ਜਾਨ ਕੀਮਤੀ ਆ। ਇਹੋ ਜਿਹੇ ਬਥੇਰੇ ਫਿਰਦੇ ਨੇ।
ਅਸੀਂ ਸਾਰੇ ਇਕੱਠੇ
ਕੋਈ ਵੀ ਦੇਣ ਦਾ ਯਾਰ, ਗੁਰਦੁਆਰੇ ਅੱਗੇ ਖੜੇ ਆ, ਅਸੀਂ ਦੇਣ ਦੇ ਇਕੱਠੇ ਕਰਕੇ, ਕਿੱਡੀ ਕੁ ਵੱਡੀ ਗੱਲ ਸੀ।
ਦਿੰਦੇ। ਮਲੰਗ ਬੰਦੇ ਨੇ ਇਹ ਨਹੀਂ ਸੋਚਿਆ ਵੀ ਮੇਰੇ ਦੋ ਬੰਦੇ ਘਰੇ ਆ ਗਏ, ਮੇਰੀ ਗੱਡੀ ਘਰੇ ਆ ਗਈ, ਵੀ ਮੇਰਾ ਤੁਹਾਡਾ ਧੰਨਵਾਦ। ਇਹ ਬੰਦੇ ਨੇ ਉਹਨਾਂ ਨੂੰ ਨਜਾਇਜ਼ ਕੁੱਟਿਆ।
ਆਪੇ ਇਲਜ਼ਾਮ ਲਾਇਆ ਹੋਵੇ ਆਪੇ ਕਰਕੇ ਸਾਡੇ ਤਾਂ ਜਵਾਕ ਕਮਾਤੇ, ਸਾਡੇ ਤਾਂ ਜੋ
ਸਮਝਿਆ ਹੈ ਵੀ ਮੇਰਾ ਟਰੱਕ ਇਹ ਸਿਰੇ ਦਾ ਕੁੱਤਾ ਬੰਦਾ ਜਿਹੜੇ ਨੇ ਕੁੱਟੇ ਨੇ।
ਦੋ ਟੱਬਰ ਉਹ ਕਰਤੇ ਕਿ ਨਾ?
ਦੋ ਟੱਬਰ ਦੋ ਪੈਸਾ ਤਾਂ ਬਣ ਜਾਂਦਾ, ਬੰਦੇ ਕਿੱਥੋਂ ਬਣਦੇ ਨੇ?
ਦੋ ਘਰ ਜੋੜਤੇ, ਤੋੜਤੇ।
ਤਾਂ ਬਾਈ ਵੀ ਇਹ ਵੱਧ ਤੋਂ ਵੱਧ ਆਵਾਜ਼ ਚੱਕਣੀ ਆ। ਪਿੰਡ ਵਾਲੇ ਬਾਈ ਸਾਰੇ ਇਕੱਠੇ ਹੋ ਬਾਈ ਸਾਰੇ?
ਹਾਂ, ਸਾਰੇ ਅਸੀਂ ਨਾਲ ਆ ਜੀ। ਸਾਨੂੰ ਇਨਸਾਫ ਚਾਹੀਦਾ, ਸਾਨੂੰ ਇਨਸਾਫ ਦੀ ਮੰਗ ਆ ਵੀਰ ਜੀ, ਹੋਰ ਸਾਨੂੰ ਕੁਝ ਨਹੀਂ ਚਾਹੀਦਾ।
ਪੁੱਤ, ਸਾਰਾ ਪਿੰਡ ਸਹਿਮਤ ਆ ਸੀ ਉਹਨਾਂ ਨਾਲ।
ਤੁਸੀਂ ਕਿਤੇ ਉਹਦੇ ਬਜ਼ੁਰਗ ਦਾ ਹਾਲ ਦੇਖੋਗੇ ਨਾ ਤੁਸੀਂ, ਬਜ਼ੁਰਗ ਬੁੱਢਾ ਬਿਲਕੁਲ।
ਬਾਪ ਉਹਨਾਂ ਦਾ?
ਬਾਪ ਉਹਨਾਂ ਦਾ ਤੇ ਦਾਦਾ ਪੋਤਾ ਰਹਿ ਗਏ ਸਿਰਫ ਦੋ ਹੀ।
ਤੁਸੀਂ ਉਹਦੇ ਘਰੇ ਵੀ ਜਾ ਕੇ ਆਓ।
ਮੈਂ ਉਹਦੇ ਘਰੇ ਜਾ ਕੇ ਵੀ ਹਾਲ ਦਿਖਾਉਣਾ ਵੀ ਕੀ।
ਭੈਣ ਨਾ ਮਾਂ ਨਾ ਧੀ ਨਾ ਕੁਛ ਨਹੀਂ ਹੈ। ਉਹ ਘਰ ਜਾ ਕੇ ਵੇਖੋ ਉਹਦਾ ਹਾਲ।
ਬਾਈ ਮੈਨੂੰ ਘਰ ਦਿਖਾਓ।
ਦੱਸੋਗੇ ਆਪੀ ਵੀ ਉਹਦਾ ਐਵੇਂ ਦਾ ਘਰ ਹੈ? ਜੇ ਉਹ ਬੰਦਾ ਚੋਰ ਹੁੰਦਾ, ਉਹਦਾ ਘਰ ਨਹੀਂ ਐਵੇਂ ਦਾ ਹੁੰਦਾ।
ਘਰ ਦਿਖਾਓ ਮਾੜਾ। ਤੇ ਮੈਂ ਕੱਟ ਕਰਦਾ ਵੀਡੀਓ, ਅੱਗੇ ਅੱਗੇ ਜਾ ਕੇ ਉਹਦੇ ਘਰ ਅੱਗੇ ਮੈਂ ਹਾਲਾਤ ਦਿਖਾਉਣਾ ਕਿ ਜਦੋਂ ਚੋਰੀਆਂ ਕਰਨ ਵਾਲਾ ਕਹਿੰਦੇ ਹੋ ਨਾ, ਚੋਰੀਆਂ ਕਰਨ ਵਾਲੇ ਦੇ ਘਰ ਕਹੇ ਜਿਹੇ ਹੁੰਦੇ ਨੇ, ਤੁਹਾਨੂੰ ਵੀ ਪਤਾ। ਮੈਂ ਘਰ ਦਿਖਾਣਾ, ਕੱਟ ਕਰ ਦੋ।